ਐਸੀ ਕਹਾਣੀ ਫਿੱਟ ਕਰਾਂਗਾ, ਐਸਾ ਤੁਹਾਨੂੰ ਮੈਂ ਕਮਾਂਡ ਦੇਵਾਂਗਾ ਕਿ ਤੁਹਾਨੂੰ ਕਰੋੜਪਤੀ ਬਣਨ ਤੋਂ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ, ਰੋਕ ਨਹੀਂ ਸਕਦੀ, ਰੋਕ ਨਹੀਂ ਸਕਦੀ। ਹਰ ਇੱਕ ਮੇਰਾ ਵੀਰ ਇਹ ਸੁਪਨਾ ਲੈ ਕੇ ਬੈਠਾਗਾ ਕਿ ਮੇਰੀ ਵੀ ਇਹੋ ਜਿਹੀ ਵਧੀਆ ਜਗ੍ਹਾ ਦੇ ਉੱਪਰ ਕੋਠੀ ਹੋਵੇ, ਇਹੋ ਜਿਹੀ ਵਧੀਆ ਗੱਡੀ ਹੋਵੇ, ਇਹੋ ਜਿਹੀ ਮੇਰੀ ਮਤਲਬ ਜਿਹੜੀ ਰੈਂਟਲ ਪ੍ਰਾਪਰਟੀ ਹੋਵੇ। ਬਾਰ-ਬਾਰ ਕਹਿੰਦੇ ਨੇ ਕਿ ਫਲਾਨਾ ਟਾਈਮ ਆਉਣ ਵਾਲਾਗਾ, ਤੂੰ ਆਪਣਾ ਤਿਆਰੀ ਕਰ, ਤੈਨੂੰ ਟੀਕਾ ਲਾ ਕੇ ਮਾਰਨਾ ਹੈ। ਲੇਕਿਨ ਉਧਰੋਂ ਉਹਨਾਂ ਨੇ ਇੱਕ ਤਜਰਬਾ ਕਰਨਾ ਸੀ, ਉਹਨਾਂ ਨੇ ਪਾਣੀ ਦਾ ਟੀਕਾ ਭਰਿਆ। ਉਸ ਸਮੇਂ, ਉਸੇ ਟਾਈਮ, ਉਸੇ ਪਲ ਉਹਦੇ ਪਾਣੀ ਦਾ ਟੀਕਾ ਲਾਇਆ ਗਿਆ। ਔਰ ਨਹੀਂ, ਮੈਂ ਜਿੰਨੇ ਪੈਸੇ ਮੇਰੇ ਕੋਲ ਹੈਗੇ ਨੇ, ਮੈਂ ਜ਼ਮੀਨ ਲੈਣੀ ਆ, ਮੋਗੇ ਹੀ ਲੈਣੀ ਆ, ਔਰ ਕੋਈ ਬਾਤ ਨਹੀਂ, ਪ੍ਰਮਾਤਮਾ ਜਾਂ ਮੈਂ ਆਪਣੀ ਮਿਹਨਤ ਦੇ ਨਾਲ ਉਸ ਜ਼ਮੀਨ ਨੂੰ ਸੋਨਾ ਉਗਲਣ ਲਈ ਮਜਬੂਰ ਕਰ ਦੇਵਾਂਗਾ। ਅਗਰ ਸੋਚ ਲੈ ਕੇ ਬੈਠੇ ਹੋਏ ਨੇ, ਉਹ ਬਾਈ ਲੱਖ ਵੇਲੇ ਵੀ ਸੋਚਦੇ ਸੀਗੇ ਨਹੀਂ ਪੰਦਰਾਂ ਲੱਖ ਦਾ ਰੇਟ ਹੋਵੇਗਾ, ਆਪਾਂ ਫੇਰ ਲਵਾਂਗੇ। ਬਾਈ ਤੋਂ ਚੌਵੀ ਹੋਇਆ, ਚੌਵੀ ਤੋਂ ਅਠਾਈ ਹੋਇਆ, ਤੀਹ ਹੋਇਆ, ਚਾਲੀ, ਪੰਤਾਲੀ, ਪੰਜਾਹ, ਸੱਠ ਰੇਟ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋਸਤੋ ਗੱਲਬਾਤ ਕਰਾਂਗੇ ਮੈਜਿਕ, ਇੱਕ ਤਰ੍ਹਾਂ ਦਾ ਤੁਹਾਨੂੰ ਇੱਕ ਚਮਤਕਾਰ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਵੇਂ ਹੋ ਸਕਦਾਗਾ। ਤੇ ਅੱਜ ਦੋਸਤੋ ਗੱਲਬਾਤ ਕਰੂੰਗਾ ਸਬਕੌਂਸ਼ੀਅਸ ਮਾਈਂਡ ਬਾਰੇ। ਅਗਰ ਤੁਸੀਂ ਸੌਦੇ ਜਾਂ ਕੰਮ ਕਾਰੋਬਾਰ ਕੋਈ ਵੀ ਕੰਮਕਾਰ ਕਰਦੇ ਹੋ ਚਾਹੇ, ਉਹਦੇ ਬਾਰੇ ਕਿ ਉਹਦੇ ਨੂੰ ਉਸ ਕੰਮ ਨੂੰ ਤੁਸੀਂ ਕਿਵੇਂ ਸੌ ਪਰਸੈਂਟ ਕਾਮਯਾਬ ਹੋ ਸਕਦੇ ਹੋ, ਉਹਦੇ 'ਚ ਤੁਸੀਂ ਗਰੀਬ ਤੋਂ ਅਮੀਰ ਕਿਵੇਂ ਹੋ ਸਕਦੇ ਹੋ, ਇਹਦੇ ਬਾਰੇ ਤੁਹਾਡੇ ਨਾਲ ਮੈਂ ਗੱਲ ਕਰੂੰਗਾ। ਇਹ ਜਿਹੜਾ ਮੰਤਰ ਹੈਗਾ, ਇਹ ਜਿਹੜਾ ਜਾਦੂ ਹੈ, ਇਹ ਤੁਹਾਡੇ ਅੰਦਰ ਹੈ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਕਹੋਗੇ ਕੀ ਹੋ ਗਿਆ ਤੜਕੇ ਸਰਪੰਚ ਸਾਹਿਬ ਅੱਜ ਤੁਹਾਨੂੰ? ਅੱਜ ਦੋਸਤੋ ਐਨਰਜੀ ਫੁੱਲ ਭਰੀ ਹੋਈ ਆ, ਅੱਜ ਤੁਹਾਡੇ ਨਾਲ ਗੱਲਬਾਤ ਹੀ ਕੁਛ ਹੈ ਜੀ ਇਹੋ ਜਿਹੀ ਕਰਨੀ ਆ। ਦੋਸਤੋ ਆਪਾਂ ਸੋਚਦੇ ਆ ਕਿ ਯਾਰ ਮੈਂ ਕਾਮਯਾਬ ਕਿਉਂ ਨਹੀਂ ਹੁੰਦਾ, ਮੇਰੇ ਨਾਲ ਦੇ ਜਾਂ ਫਲਾਂ ਫਲਾਂ ਬੰਦੇ ਕਰੋੜਾਂਪਤੀ ਹੋ ਗਏ, ਫਲਾਨਾ ਬੰਦਾ ਕਿਉਂ ਕਾਮਯਾਬ ਹੋ ਗਿਆ, ਮੈਂ ਕਾਮਯਾਬ ਕਿਉਂ ਨਹੀਂ ਹੋ ਰਿਹਾ, ਮੈਂ ਅਮੀਰ ਕਿਉਂ ਨਹੀਂ ਹੋ ਰਿਹਾ। ਦੋਸਤੋ ਇਹ ਮੰਤਰ ਤੁਹਾਡੇ ਅੰਦਰ ਹੀ ਛੁਪਿਆ ਹੋਇਆਗਾ। ਇਹਦੇ ਬਾਰੇ ਮੈਂ ਤੁਹਾਨੂੰ ਅੱਜ ਗੱਲ ਕਰਕੇ ਸਮਝਾਉਣ ਦੀ ਕੋਸ਼ਿਸ਼ ਕਰੂੰਗਾ ਤੇ ਤੁਹਾਨੂੰ ਮੈਂ ਦੱਸੂੰਗਾ ਕਿ ਤੁਸੀਂ ਅਗਰ ਕਿਸੇ ਵੀ ਕੰਮ ਵਿੱਚ, ਮਤਲਬ ਕੱਲਾ ਜ਼ਮੀਨਾਂ ਲੈਣ ਦੇ ਵਿੱਚ ਨਹੀਂ, ਸੌਦੇ ਲੈਣ ਦੇ ਵਿੱਚ ਨਹੀਂ, ਅਗਰ ਤੁਸੀਂ ਹੋਰ ਵੀ ਕੋਈ ਕੰਮ ਕਰੋਗੇ, ਅਗਰ ਇਸ ਨੁਕਤੇ ਨੂੰ ਸਮਝ ਲਵੋਗੇ ਤਾਂ ਤੁਹਾਨੂੰ ਕਾਮਯਾਬ ਹੋਣ ਤੋਂ ਕੋਈ ਦੁਨੀਆ ਦੀ ਤਾਕਤ ਰੋਕ ਹੀ ਨਹੀਂ ਸਕਦੀ। ਉਹ ਦੋਸਤੋ ਕੀ ਹੈ, ਸਾਡੇ ਅੰਦਰ ਪ੍ਰਮਾਤਮਾ ਨੇ ਐਸੀ ਤਾਕਤ ਫਿੱਟ ਕੀਤੀ ਹੋਈ ਆ ਜਿਹੜੀ ਤਾਕਤ ਨੂੰ ਅਸੀਂ ਵਰਤਦੇ ਨਹੀਂ ਹੈਗੇ। ਸਾਡੇ ਜਿਹੜਾ ਮਾਈਂਡ ਹੈ, ਮਨ ਹੈ ਸਾਡਾ, ਸਾਡਾ ਜਿਹੜਾ ਮਨ ਹੈ, ਜਿਹਨੂੰ ਅਸੀਂ ਕਹਿ ਦਿੰਦੇ ਆ ਕੌਨਸ਼ੀਅਸ ਮਾਈਂਡ, ਅਨਕੌਂਸ਼ੀਅਸ ਮਾਈਂਡ, ਉਹਦਾ ਕੀ ਮਤਲਬ ਹੈ? ਅਨਕੌਂਸ਼ੀਅਸ ਮਾਈਂਡ ਮਤਲਬ ਮਨ ਤੇ ਤੁਹਾਡਾ ਅਚੇਤ ਮਨ। ਇਹ ਕੀ ਹੁੰਦਾ ਹੈਗਾ? ਜਿਹੜਾ ਇੱਕ ਤੁਹਾਡਾ ਮਨ ਹੋ ਗਿਆ, ਇੱਕ ਅਚੇਤ ਮਨ ਹੋ ਗਿਆ, ਇੱਕ ਤੁਹਾਡੀ ਆਤਮਾ ਹੋ ਗਈ, ਇੱਕ ਤੁਹਾਡਾ ਦਿਮਾਗ ਹੋ ਗਿਆ, ਇਹ ਵੱਖੋ ਵੱਖ ਕੰਮ ਕਰਦੇ ਨੇ। ਲੇਕਿਨ ਦੋਸਤੋ, ਜਿਹੜਾ ਤੁਹਾਡਾ ਮਾਈਂਡ ਹੈ, ਜਿਹੜਾ ਤੁਹਾਡਾ ਮਨ ਕੰਮ ਕਰਦਾ ਹੈਗਾ, ਉਹ ਤੁਹਾਡਾ ਕੰਮ ਕਰਦਾ ਦਸ ਪਰਸੈਂਟ। ਤੁਸੀਂ ਹਰ ਵਕਤ ਜੋ ਸੋਚਦੇ ਹੋ, ਤੁਸੀਂ ਜੋ ਕੰਮ ਕਰ ਰਹੇ ਹੋ, ਉਹ ਸਿਰਫ ਤੁਹਾਡਾ ਮਨ ਦਸ ਪਰਸੈਂਟ ਕੰਮ ਕਰਦਾ ਹੈ, ਨੱਬੇ ਪਰਸੈਂਟ ਤੁਹਾਡਾ ਅਨਕੌਂਸ਼ੀਅਸ ਮਾਈਂਡ ਕੰਮ ਕਰਦਾ। ਉਹ ਦੋਸਤੋ ਕਿਵੇਂ ਕਰਦਾ ਹੈਗਾ ਕਿ ਤੁਸੀਂ ਜਦੋਂ ਆਪਾਂ ਸੋਚਦੇ ਨੇ ਯਾਰ ਮੈਂ ਕੋਈ ਗੱਲ ਆਪਣੇ ਦਿਮਾਗ ਦੇ ਵਿੱਚ ਫਿੱਟ ਹੋ ਜਾਂਦੀ ਆ ਕਿ ਬਹੁਤ ਸਮਾਂ ਪਹਿਲਾਂ ਦੀ ਗੱਲ ਸੀ, ਉਹ ਆਪਣੇ ਮਤਲਬ ਗੱਲ ਦਿਮਾਗ ਦੇ ਵਿੱਚ ਫਿੱਟ ਹੋਈ ਪਈ ਆ, ਉਹ ਅਨਕੌਂਸ਼ੀਅਸ ਮਾਈਂਡ ਦੇ ਵਿੱਚ ਤੁਹਾਡੇ ਫੀਡ ਹੋ ਜਾਂਦੀ ਆ। ਹੁਣ ਦੋਸਤੋ, ਉਹਨੂੰ ਆਪਾਂ ਨੇ ਵਰਤਣਾ ਕਿਵੇਂ ਆ? ਦੇਖੋ ਤੁਸੀਂ, ਇਹ ਮੇਰਾ ਉਦਾਂ ਵੈਸੇ ਕੰਮ ਨਹੀਂ ਹੈਗਾ, ਮੈਂ ਕੋਈ ਮਤਲਬ ਅਨਕੌਂਸ਼ੀਅਸ ਮਾਈਂਡ ਤੇ ਕੰਮ ਨਹੀਂ ਕਰਦਾ, ਲੇਕਿਨ ਮੈਂ ਕਰਦਾ ਵੀ ਆ। ਮੈਂ ਮਤਲਬ ਆਪਣੀ ਜ਼ਿੰਦਗੀ ਦੇ ਵਿੱਚ ਇਸ ਚੀਜ਼ ਨੂੰ ਮਤਲਬ ਵਰਤਿਆਗਾ। ਇਸ ਚੀਜ਼ ਨੂੰ ਕਿਵੇਂ ਵਰਤਿਆਗਾ ਦੋਸਤੋ? ਦੇਖੋ, ਅਸੀਂ ਜਦੋਂ ਸੋਚਦੇ ਹਾਂ ਯਾਰ ਮੈਂ ਮੇਰਾ ਤਾਂ ਯਾਰ ਨਹੀਂ ਕੁਝ ਬਣਦਾ ਹੈਗਾ, ਮੈਂ ਜਿਹੜੇ ਵੀ ਕੰਮ ਨੂੰ ਹੱਥ ਪਾਉਣਾਗਾ ਉਹ ਸਾਲਾ ਮਿੱਟੀ ਹੋ ਜਾਂਦਾ, ਜੇ ਸੋਨੇ ਨੂੰ ਹੱਥ ਲਾਉਣਾ ਤਾਂ ਮਿੱਟੀ ਹੋ ਜਾਂਦਾ, ਫਲਾਨਾ ਬੰਦਾ ਜੇ ਮਿੱਟੀ ਨੂੰ ਹੱਥ ਪਾਉਂਦਾ ਤਾਂ ਸੋਨਾ ਬਣ ਜਾਂਦਾ। ਇਹ ਸੋਚ ਨੈਗੇਟਿਵ ਸੋਚ ਹੈ ਦੋਸਤੋ। ਇਹ ਅਗਰ ਤੁਸੀਂ ਇਸ ਚੀਜ਼ ਨੂੰ ਆਪਦੇ ਮਨ ਦੇ ਵਿੱਚ ਵਸਾ ਲਵੋਗੇ, ਅਨਕੌਂਸ਼ੀਅਸ ਮਾਈਂਡ ਨੂੰ ਕਮਾਂਡ, ਅਗਰ ਤੁਸੀਂ ਕਮਾਂਡ ਕਿਵੇਂ ਦਿੱਤੀ ਜਾਂਦੀ ਹੈ? ਤੁਹਾਡੇ ਦਿਮਾਗ ਵੱਲੋਂ, ਤੁਹਾਡੀ ਆਤਮਾ ਵੱਲੋਂ, ਤੁਹਾਡੇ ਮਨ ਵੱਲੋਂ ਅਨਕੌਂਸ਼ੀਅਸ ਮਾਈਂਡ ਨੂੰ ਇੱਕ ਕਮਾਂਡ ਦੇ ਦਿੱਤੀ ਜਾਂਦੀ ਆ ਵੀ ਨਹੀਂ ਯਾਰ, ਮੈਂ ਕਾਮਯਾਬ ਨਹੀਂ ਹੋਣਾ ਹੈਗਾ, ਤਾਂ ਤੁਹਾਨੂੰ ਕੋਈ ਦੁਨੀਆ ਦੀ ਤਾਕਤ ਕਾਮਯਾਬ ਨਹੀਂ ਕਰ ਸਕਦੀ, ਤੁਹਾਨੂੰ ਕੋਈ ਵੀ ਦੁਨੀਆ ਦੀ ਤਾਕਤ ਅੱਗੇ ਨਹੀਂ ਵਧਾ ਸਕਦੀ। ਲੇਕਿਨ ਮੈਂ ਤੁਹਾਨੂੰ ਹੁਣ ਕਹੋ, ਤੁਸੀਂ ਕਹੋਗੇ ਕਿ ਫੇਰ ਆਪਦੀ ਗੱਲ ਕਰਦਾ। ਦੋਸਤੋ, ਇਹ ਗੱਲ ਕਰਨੀ ਜ਼ਰੂਰੀ ਹੈ। ਮੈਂ ਬਾਰ-ਬਾਰ ਗੱਲ ਪਹਿਲਾਂ ਵੀ ਮੈਂ ਕਈ ਵਾਰ ਰਿਪੀਟ ਕੀਤੀ ਆ, ਮੈਂ ਵੀ ਫੇਲ ਹੋਇਆ, ਸਾਰੀ ਦੁਨੀਆ ਹੀ ਫੇਲ ਹੁੰਦੀ ਆ, ਲੇਕਿਨ ਫੇਲ ਹੋ ਕੇ ਆਪਣਾ ਜਿਹੜਾ ਅਨਕੌਂਸ਼ੀਅਸ ਮਾਈਂਡ ਸੀਗਾ, ਮੈਂ ਉਹਨੂੰ ਕਮਜ਼ੋਰ ਨਹੀਂ ਹੋਣ ਦਿੱਤਾ। ਮੇਰੀ ਕਮਾਂਡ ਉਸ ਨੂੰ ਇਹ ਸੀ ਕਿ ਮੈਨੂੰ ਕੋਈ ਦੁਨੀਆ ਦੀ ਤਾਕਤ ਕਾਮਯਾਬ ਹੋਣ ਤੋਂ ਨਹੀਂ ਰੋਕ ਸਕਦੀ। ਮੈਂ ਆੜ੍ਹਤ ਦੇ ਵਿੱਚ ਫੇਲ ਹੋਇਆ, ਆੜ੍ਹਤ ਚੋਂ ਫੇਲ ਹੋ ਕੇ ਮੈਂ ਆਪਣੇ ਪਿੰਡ ਚਲਿਆ ਗਿਆ ਔਰ ਮੈਂ ਸਰਪੰਚ ਬਣ ਚੁੱਕਿਆ ਸੀ, ਲੇਕਿਨ ਕਰੋੜਾਂ ਰੁਪਏ ਦਾ ਕਰਜ਼ਾ ਮੇਰੇ ਉੱਪਰ ਟੁੱਟ ਚੁੱਕਿਆ ਸੀਗਾ, ਕਰੋੜਾਂ ਰੁਪਏ ਦਾ। ਆੜ੍ਹਤ ਦੀ ਦੁਕਾਨ ਫੇਲ ਹੋ ਗਈ। ਲੱਖ ਬੋਰੀ ਜਿਸ ਦੁਕਾਨ ਤੇ ਆਉਂਦੀ ਸੀ, ਮੈਂ ਉਹ ਦੁਕਾਨ ਨੂੰ ਬੰਦ ਕਰਨ ਲਈ ਮਜਬੂਰ ਹੋ ਗਿਆ, ਲੇਕਿਨ ਬੰਦ ਕਰਕੇ ਮੈਂ ਕੋਠੀ ਮਲੇਰਕੋਟਲਿਓਂ ਵੇਚ ਕੇ ਪਿੰਡ ਚਲਿਆ ਗਿਆ। ਔਰ ਪਿੰਡ ਜਾ ਕੇ ਮੇਰੀ ਹਾਲਤ ਇਹ ਹੋ ਗਈ ਕਿ ਮੈਂ ਪੱਗ ਬੰਨ੍ਹਣ ਲਈ ਮੇਰੇ ਕੋਲ ਸਮਾਂ ਨਹੀਂ ਸੀ ਹੁੰਦਾ, ਕਿਉਂਕਿ ਸਵੇਰੇ ਪੈਸੇ ਵਾਲੇ ਲੋਕ ਮੇਰੇ ਦਰਾਂ ਤੇ ਖੜੇ ਹੁੰਦੇ ਸੀਗੇ।
ਤਾਂ ਮੇਰਾ ਇੱਕ ਦੋਸਤ ਸੀ ਬਲਿਹਾਰਾ ਸਿੰਘ ਜੈਲਦਾਰ, ਮੈਂ ਉਹਦੀ ਮੋਟਰ ਤੇ ਜਾਣਾ, ਉਹਦੀ ਮੋਟਰ ਤੇ ਜਾ ਕੇ ਮੈਂ ਤਿਆਰ ਹੋਣਾ, ਨਹਾਉਣਾ ਵੀ ਉਹਦੀ ਮੋਟਰ ਤੇ, ਪੱਗ ਵੀ ਮੈਂ ਉਹਦੀ ਮੋਟਰ ਤੇ ਬੰਨ੍ਹਣੀ। ਤਾਂ ਬਿਹਾਰੇ ਨੇ ਕਦੇ ਕਦੇ ਮੈਨੂੰ ਕਹਿਣਾ ਵੀ ਸਰਪੰਚ ਸਾਹਿਬ, ਹੁਣ ਤੂੰ ਕੀ ਕਰੇਗਾ, ਹੁਣ ਤੂੰ ਕੀ ਕਰੇਗਾ, ਤੇਰੇ ਲੋਕ ਮਗਰ ਫਿਰਦੇ ਨੇ, ਪੈਸਾ ਕਰੋੜਾਂ ਰੁਪਇਆ ਤੈਂ ਦੇਣਾਗਾ, ਵੀ ਹੁਣ ਆਪਣਾ ਬਣੂਗਾ ਕੀ? ਤਾਂ ਮੈਂ ਉਹਨੂੰ, ਮੇਰਾ ਜਵਾਬ ਇੱਕੋ ਹੀ ਹੁੰਦਾ ਸੀ ਕਿ ਬਿਹਾਰੇ, ਮੈਂ ਇੱਕ ਦਿਨ ਫੇਰ ਕਾਮਯਾਬ ਹੋਊਂਗਾ, ਮੈਂ ਇੰਨਾ ਕਾਮਯਾਬ ਕਾਮਯਾਬ ਹੋਊਂਗਾ ਕਿ ਦੁਨੀਆ ਦੇਖੇਗੀ। ਮੈਂ ਆਪਣੇ ਪਿੰਡ ਦੇ ਵਿੱਚੋਂ ਹੀ ਕਾਮਯਾਬ ਨਹੀਂ ਹੋਊਂਗਾ, ਮੈਂ ਇਲਾਕੇ ਦੇ ਵਿੱਚੋਂ ਕਾਮਯਾਬ ਹੋ ਕੇ ਤੈਨੂੰ ਦੁਬਾਰਾ ਦਿਖਾਊਂਗਾ ਕਿ ਮੈਂ ਕਿਵੇਂ ਕਰੋੜਾਂ ਦੇ ਵਿੱਚ ਖੇਡਦਾ। ਤਾਂ ਉਹਨੇ ਮੈਨੂੰ ਕਹਿਣਾ ਕਿ ਤੇਰਾ ਦਿਮਾਗ ਹਿੱਲ ਗਿਆ ਸਰਪੰਚ, ਲੋਕ ਤੇਰੇ ਮਗਰ ਫਿਰਦੇ ਨੇ, ਤੂੰ ਮੇਰੀ ਮੋਟਰ ਤੇ ਤਿਆਰ ਹੁੰਨਾ, ਉਹਨਾਂ ਤੋਂ ਬਚਨ, ਉਹਨਾਂ ਦਾ ਮੂੰਹ ਛੁਪਾਉਂਦਾ ਫਿਰਦਾ ਤੂੰ, ਤੂੰ ਕਹਿਣਾ ਮੈਂ ਕਰੋੜਾਂ 'ਚ ਖੇਡੂੰਗਾ, ਤੂੰ ਕਿਹੜੀਆਂ ਗੱਲਾਂ ਕਰਦਾ? ਮੈਂ ਉਹਨੂੰ ਕਹਿਣਾ ਕਿ ਦੇਖੀਂ ਸਹੀ ਬਿਹਾਰੇ, ਇੱਕ ਦਿਨ ਗੁਰਮੀਤ ਸਿੰਘ ਸਰਪੰਚ ਤੈਨੂੰ ਦੁਬਾਰਾ ਕਾਮਯਾਬ ਹੋ ਕੇ ਦਿਖਾਵੇਗਾ। ਇਹ ਕੀ ਸੀ? ਮੈਂ ਆਪਣੇ ਅਨਕੌਂਸ਼ੀਅਸ ਮਾਈਂਡ ਨੂੰ ਕਮਾਂਡ ਦੇ ਦਿੱਤੀ ਸੀ ਕਿ ਮੈਂ ਕਾਮਯਾਬ ਹੋਣਾ, ਹਰ ਹੀਲੇ ਕਾਮਯਾਬ ਹੋਣਾ। ਹੁੰਦਾ ਕੀ ਹੈ ਦੋਸਤੋ, ਪਰਮਾਤਮਾ ਹਰ ਇੱਕ ਬੰਦੇ ਨੂੰ ਮੌਕਾ ਦਿੰਦਾ ਹੈ, ਜਿਹੜਾ ਬੰਦਾ ਮੌਕਾ ਗਵਾ ਲੈਂਦਾ ਹੈ, ਜਿਵੇਂ ਮੰਨ ਲਓ ਜਿਹੜੀ ਮੈਂ ਤੁਹਾਨੂੰ ਪਹਿਲਾਂ ਗੱਲ ਕਹੀ ਆ ਕਿ ਯਾਰ ਮੈਂ ਤਾਂ ਮੇਰਾ ਨਹੀਂ ਕੁਛ ਬਣਨਾ, ਮੇਰਾ ਨਹੀਂ ਕੁਛ ਹੋਣਾ, ਉਹ ਉਸ ਨੈਗੇਟਿਵ ਮਤਲਬ ਸੋਚ ਦੇ ਵਿੱਚ ਜਦੋਂ ਪ੍ਰਮਾਤਮਾ ਕੋਈ ਤੁਹਾਨੂੰ ਮੌਕਾ ਦਿੰਦਾ, ਤੁਸੀਂ ਉਸ ਮੌਕੇ ਨੂੰ ਗਵਾ ਲੈਂਦੇ ਹੋ। ਪਰ ਜਦੋਂ ਤੁਸੀਂ ਆਪਣੇ ਅਨਕੌਂਸ਼ੀਅਸ ਮਾਈਂਡ ਨੂੰ ਕਮਾਂਡ ਦਿੱਤੀ ਹੋਈ ਆ ਕਿ ਮੈਂ ਤਾਂ ਕਾਮਯਾਬ ਹੋਣਾ ਹੀ ਆ, ਜਦੋਂ ਤੁਹਾਨੂੰ ਕੋਈ ਮੌਕਾ ਮਿਲਦਾ, ਤੁਹਾਡਾ ਜਿਹੜਾ ਅਨਕੌਂਸ਼ੀਅਸ ਮਾਈਂਡ ਹੈ ਇਹ ਸਰੀਰ ਦੇ ਨੂੰ ਕੰਟਰੋਲ ਕਰਦਾ ਦੋਸਤੋ। ਇਹ ਤੁਹਾਡੇ ਸਰੀਰ ਦੇ ਬਲੱਡ ਪ੍ਰੈਸ਼ਰ ਨੂੰ, ਤੁਹਾਡੇ ਦਿਮਾਗ ਨੂੰ, ਹਰ ਇੱਕ ਚੀਜ਼ ਨੂੰ ਕੰਟਰੋਲ ਕਰਦਾ ਹੈ। ਇਹਦੇ 'ਚ ਇੰਨੀ ਕੁ ਪਾਵਰ ਹੈ। ਮੈਂ ਤੁਹਾਨੂੰ ਹੁਣ ਥੋੜ੍ਹੀ ਜਿਹੀ ਮੈਂ ਗੱਲ ਚਲੋ ਚੱਲ ਪਈ, ਹੁਣ ਮੈਂ ਦੋਸਤੋ ਅੱਗੇ ਵੀ ਗੱਲ ਕਰਦੇ ਹਾਂ। ਕਹਿੰਦੇ ਨੇ ਕਿ ਅਮਰੀਕਾ ਦੇ ਵਿੱਚ ਇੱਕ ਵਾਰ ਇੱਕ ਵਿਅਕਤੀ ਨੂੰ ਸਜ਼ਾ ਹੋਈ ਮੌਤ ਦੀ, ਉਹ ਟੀਕਾ ਲਾ ਕੇ ਬੰਦੇ ਨੂੰ ਮੌਤ ਮਤਲਬ ਮਾਰਦੇ ਸੀਗੇ। ਤਾਂ ਉਹਨਾਂ ਨੇ ਇੱਕ ਤਜਰਬਾ ਕੀਤਾ, ਉਸ ਬੰਦੇ ਨੂੰ ਕਿਹਾ ਕਿ ਤੈਨੂੰ ਫਲਾਂ ਤਰੀਕ ਨੂੰ ਇੰਨੇ ਵਜੇ ਜਿਹੜਾ ਹੈਗਾ ਤੈਨੂੰ ਮੌਤ ਦੀ ਸਜ਼ਾ ਦਿੱਤੀ ਜਾਏਗੀ, ਤੇਰੇ ਜ਼ਹਿਰ ਦਾ ਟੀਕਾ ਲਵਾਇਆ ਲਾਇਆ ਜਾਏਗਾ। ਉਹ ਉਸ ਚੀਜ਼ ਨੂੰ ਆਪਣੇ ਅਨਕੌਂਸ਼ੀਅਸ ਮਾਈਂਡ ਦੇ ਵਿੱਚ ਉਹਨੇ ਫਿੱਟ ਕਰ ਲਿਆ ਕਿ ਮੈਂ ਫਲਾਂ ਤਰੀਕ ਨੂੰ ਚਲੇ ਜਾਣਾ ਹੈ। ਔਰ ਦੋਸਤੋ, ਉਸ ਤੋਂ ਬਾਅਦ ਜਦੋਂ ਡੇਟ ਆਉਂਦੀ ਹੈ, ਉਹ ਉਹਨੂੰ ਫਿਰ ਵਾਰ-ਵਾਰ ਕਹਿੰਦੇ ਨੇ ਕਿ ਫਲਾਨਾ ਟਾਈਮ ਆਉਣ ਵਾਲਾ ਗਾ, ਤੂੰ ਆਪਣਾ ਤਿਆਰੀ ਕਰ, ਤੈਨੂੰ ਟੀਕਾ ਲਾ ਕੇ ਮਾਰਨਾ ਹੈ। ਲੇਕਿਨ ਉਧਰੋਂ ਉਹਨਾਂ ਨੇ ਇੱਕ ਤਜਰਬਾ ਕਰਨਾ ਸੀ, ਉਹਨਾਂ ਨੇ ਪਾਣੀ ਦਾ ਟੀਕਾ ਭਰਿਆ। ਉਸ ਸਮੇਂ, ਉਸੇ ਟਾਈਮ, ਉਸੇ ਪਲ ਉਹਦੇ ਪਾਣੀ ਦਾ ਟੀਕਾ ਲਾਇਆ ਗਿਆ ਔਰ ਉਹਦੀ ਡੈਥ ਹੋ ਜਾਂਦੀ ਆ। ਜਦੋਂ ਉਹਨਾਂ ਨੇ ਦੇਖਿਆ ਕਿ ਇਹ ਕਿਸ ਤਰ੍ਹਾਂ ਹੋ ਗਿਆ, ਉਹਨੂੰ ਤਾਂ ਪਾਣੀ ਦਾ ਟੀਕਾ ਲਾਇਆ, ਜ਼ਹਿਰ ਦਾ ਕੋਈ ਟੀਕਾ ਲਾਇਆ ਹੀ ਨਹੀਂ। ਤਾਂ ਦੋਸਤੋ, ਪਤਾ ਚੱਲਿਆ ਕਿ ਉਹਦੇ ਅਨਕੌਂਸ਼ੀਅਸ ਮਾਈਂਡ ਨੇ ਇਹ ਗੱਲ ਮੰਨ ਲਈ ਸੀ ਕਿ ਮੈਂ ਤਾਂ ਮਰ ਜਾਣਾ ਹੈ। ਉਹਦੇ ਅਨਕੌਂਸ਼ੀਅਸ ਮਾਈਂਡ ਨੇ ਜਦੋਂ ਟੀਕਾ ਲੱਗਿਆ, ਉਹਨੇ ਇੰਨਾ ਸਰੀਰ ਦੇ ਵਿੱਚ ਜ਼ਬਰਦਸਤ ਉਹ ਕੀਤਾ ਕਿ ਜਿਹੜੀ ਸਰੀਰ ਦੀ ਜ਼ਹਿਰ ਹੁੰਦੀ ਹੈ, ਉਸੇ ਜ਼ਹਿਰ ਦੇ ਨਾਲ ਉਹਦੀ ਮੌਤ ਹੋ ਜਾਂਦੀ ਹੈ। ਸੋ ਮੇਰਾ ਕਹਿਣ ਦਾ ਭਾਵ ਦੋਸਤੋ, ਜਦੋਂ ਫਿਰ ਤੁਹਾਨੂੰ ਮੌਕਾ ਮਿਲਦਾ ਹੈ, ਅਨਕੌਂਸ਼ੀਅਸ ਮਾਈਂਡ ਤੁਹਾਡਾ ਫਿਰ ਉਸੇ ਮੌਕੇ ਨੂੰ ਸਾਂਭ ਕੇ ਤੁਹਾਨੂੰ ਫਿਰ ਅਰਸ਼ਾਂ ਤੇ ਪਹੁੰਚਦਾ ਕਰ ਦਿੰਦਾ। ਮਤਲਬ ਪ੍ਰਮਾਤਮਾ ਦੀ ਤਾਕਤ ਨੂੰ ਵਰਤਣਾ ਤੁਸੀਂ ਹੈ। ਹੁਣ ਦੋਸਤੋ, ਮੈਂ ਆਉਣਾ ਅਸਲੀ ਪੁਆਇੰਟ ਦੇ ਉੱਪਰ। ਹੁਣ ਅਸੀਂ ਕੀ ਕਰਦੇ ਹਾਂ? ਅਸੀਂ ਬਾਰ-ਬਾਰ, ਮੈਂ ਤੁਹਾਨੂੰ ਰੋਜ਼ ਹਰ ਰੋਜ਼ ਇਹ ਗੱਲ ਰਿਪੀਟ ਕਰ ਰਿਹਾਗਾ ਕਿ ਜਿਹੜੇ ਮੇਰੇ ਵੀਰ, ਜਿਹੜੇ ਲੋਕ ਪੈਸਾ ਲਈ ਬੈਠੇ ਨੇ, ਜਿਨ੍ਹਾਂ ਕੋਲੇ ਸਭ ਕੁਝ ਹੈਗਾ, ਲੇਕਿਨ ਉਹਨਾਂ ਦਾ ਜਿਹੜਾ ਅਨਕੌਂਸ਼ੀਅਸ ਮਾਈਂਡ ਹੈ, ਜਿਹੜਾ ਉਹਨਾਂ ਦਾ ਮਨ ਹੈ, ਉਹ ਇਹ ਮੰਨੀ ਬੈਠਾ ਕਿ ਅਸੀਂ ਤਾਂ ਯਾਰ ਸਸਤੀ ਜ਼ਮੀਨ ਲਵਾਂਗੇ, ਸਾਨੂੰ ਸਸਤੀ ਜ਼ਮੀਨ ਮਿਲ ਜੂਗੀ। ਕੱਲ੍ਹ ਮੈਨੂੰ ਇੱਕ ਵੀਰ ਦਾ ਫੋਨ ਆਇਆ, ਸ਼ਾਇਦ ਜੇ ਉਹ ਸੁਣਦਾ ਹੋਵੇ, ਉਹਦਾ ਮੈਂ ਚਲੋ ਨਾਮ ਜਾਂ ਜ਼ਿਕਰ ਤਾਂ ਨਹੀਂ, ਮਤਲਬ ਨਾਮ ਨਹੀਂ ਲੈਂਦਾ। ਉਹਨੇ ਮੈਨੂੰ ਕਿਹਾ ਕਿ ਸਰਪੰਚ, ਕੈਨੇਡਾ ਤੋਂ ਮੈਨੂੰ ਫੋਨ ਆਇਆ, ਸੌਰੀ, ਕੈਨੇਡਾ ਤੋਂ, ਕਿ ਅਸੀਂ ਦਸ ਕਿੱਲੇ ਜ਼ਮੀਨ ਲੈਣੀ ਆ, ਸਾਨੂੰ ਮੋਗੇ ਜ਼ਮੀਨ ਲੈ ਕੇ ਦਿਓ। ਤਾਂ ਮੈਂ ਉਹਨੂੰ ਦੱਸਿਆ ਉੱਥੇ ਤਾਂ ਇੰਨਾ ਰੇਟ ਹੈਗਾ, ਲੈ ਦਿੰਦੇ ਆ ਦਸ ਕਿੱਲੇ। ਉਹ ਕਹਿੰਦਾ, ਨਹੀਂ ਯਾਰ, ਉੱਥੇ ਇੰਨਾ ਰੇਟ ਤਾਂ ਸਰਪੰਚ ਸਾਹਿਬ ਜ਼ਿਆਦੇ ਆ। ਮੈਂ ਕਿਹਾ ਵੀ ਜਦੋਂ ਹੁਣ ਰੇਟ ਹੋ ਚੁੱਕਿਆ ਓਨਾ ਮੈਂ ਕੀ ਕਰ ਸਕਦਾਗਾ, ਹੁਣ ਉੱਥੇ ਸੱਠ ਲੱਖ ਦੇ ਆਲੇ ਦੁਆਲੇ ਰੇਟ ਹੈ। ਤਾਂ ਉਹਨੇ ਕਿਹਾ, ਨਹੀਂ ਯਾਰ, ਅਸੀਂ ਤਾਂ ਸੋਚਦੇ ਸੀ ਤੀਹ ਪੈਂਤੀ ਲੱਖ ਨੂੰ ਮਿਲੇਗਾ। ਮੈਂ ਕਿਹਾ ਆਪਣੇ ਕਹਿਣ ਨਾਲ ਕੁਝ ਨਹੀਂ ਹੋਣਾ, ਤੁਸੀਂ ਜ਼ਮੀਨ ਲਓ, ਤੁਹਾਡੀ ਜ਼ਮੀਨ ਜਿਸ ਤਰ੍ਹਾਂ ਲੋਕਾਂ ਦੀ ਜ਼ਮੀਨ ਦੇ ਰੇਟ ਵਧੇ ਨੇ, ਉਸੇ ਤਰ੍ਹਾਂ ਤੁਹਾਡੀ ਜ਼ਮੀਨ ਦਾ ਵੀ ਰੇਟ ਵਧੇਗਾ। ਉਹ ਕਹਿੰਦਾ, ਨਹੀਂ ਯਾਰ, ਆਪਾਂ ਮਹੀਨਾ ਰੁਕ ਹੀ ਜਾਂਦੇ ਹਾਂ, ਆਪਾਂ ਛੇ ਮਹੀਨੇ ਰੁਕ ਜਾਂਦੇ ਹਾਂ ਸਰਪੰਚ ਸਾਹਿਬ, ਕੋਈ ਨਾ ਛੇ ਮਹੀਨਿਆਂ ਤੱਕ ਘਟ ਜੂਗਾ। ਮਤਲਬ ਕਿ ਉਹਦੇ ਮਾਈਂਡ ਨੇ ਉਹਨੂੰ ਇੰਨਾ ਕੰਟਰੋਲ ਕੀਤਾ ਹੋਇਆ ਕਿ ਆਪਾਂ ਰੁਕ ਜਾਂਦੇ ਹਾਂ, ਕੋਈ ਗੱਲ ਨਹੀਂ। ਹੁਣ ਜਦੋਂ ਉਹ ਰੁਕੂਗਾ, ਮੈਂ ਉਹਨੂੰ ਸਮਝਾਈ ਗੱਲ ਇਹ ਕਿ ਉਸ ਸਮੇਂ ਤੱਕ ਇਹ ਰੇਟ ਵੀ ਨਹੀਂ ਰਹਿਣੇ, ਇਹ ਵੀ ਅੱਗੇ ਵਧ ਜਾਣੇ ਨੇ। ਕਹਿੰਦਾ, ਨਹੀਂ ਨਹੀਂ ਯਾਰ, ਘਟ ਜਾਣਗੇ। ਮਤਲਬ ਕਿ ਉਹਦਾ ਜਿਹੜਾ ਦੂਸਰਾ ਮਾਈਂਡ ਹੈ, ਜਿਹੜਾ ਮਨ ਹੈ ਉਹਦਾ, ਉਹ ਅਚੇਤ ਮਨ ਨੂੰ ਕਹਿ ਰਿਹਾਗਾ ਕਿ ਨਹੀਂ ਯਾਰ, ਘਟਣਗੇ ਰੇਟ। ਹਾਲਾਂਕਿ ਉਹਦੇ ਕਹਿਣ ਨਾਲ ਜਾਂ ਸੋਚਣ ਨਾਲ ਤਾਂ ਕੁਝ ਨਹੀਂ ਹੋਣਾ, ਪਰ ਅਗਰ ਉਹ ਆਪਣੇ ਅਚੇਤ ਮਨ ਨੂੰ, ਅਗਰ ਉਹ ਅਨਕੌਂਸ਼ੀਅਸ ਮਾਈਂਡ ਦੇ ਵਿੱਚ ਇਹ ਫਿੱਟ ਕਰਦਾ ਕਿ ਨਹੀਂ, ਮੈਂ ਜਿੰਨੇ ਪੈਸੇ ਮੇਰੇ ਕੋਲ ਹੈਗੇ ਨੇ, ਮੈਂ ਜ਼ਮੀਨ ਲੈਣੀ ਆ, ਮੋਗੇ ਹੀ ਲੈਣੀ ਆ, ਔਰ ਕੋਈ ਬਾਤ ਨਹੀਂ, ਪ੍ਰਮਾਤਮਾ ਜਾਂ ਮੈਂ ਆਪਣੀ ਮਿਹਨਤ ਦੇ ਨਾਲ ਉਸ ਜ਼ਮੀਨ ਨੂੰ ਸੋਨਾ ਉਗਲਣ ਲਈ ਮਜਬੂਰ ਕਰ ਦੇਵਾਂਗਾ। ਅਗਰ ਉਹ ਇਹ ਸੋਚਦਾ ਕਿ ਨਹੀਂ, ਇੱਥੇ ਹੀ ਜ਼ਮੀਨ ਲੈ ਕੇ ਇਸੇ ਜ਼ਮੀਨ ਨੂੰ ਚਾਹੇ ਦਸ ਦੀ ਬਜਾਏ ਅੱਠ ਕਿੱਲੇ ਬਣ ਜਾਣ, ਲੇਕਿਨ ਉਹੋ ਹੀ ਅੱਠ ਕਿੱਲੇ ਜਿਹੜੇ ਨੇਗੇ ਅੱਜ ਸੱਠ ਲੱਖ ਵਾਲੇ ਨੇ, ਕੱਲ੍ਹ ਨੂੰ ਪਚਾਸੀ ਦੇ ਹੋਣਗੇ, ਕੱਲ੍ਹ ਨੂੰ ਕਰੋੜ ਦੇ ਹੋਣਗੇ। ਤਾਂ ਦੋਸਤੋ, ਉਸ ਵਿਅਕਤੀ ਨੇ ਪੈਸੇ ਸਹੀ ਜਗ੍ਹਾ ਤੇ ਲਾ ਦੇਣੇ ਸੀਗੇ। ਇਹੋ ਹਾਲ ਨੱਬੇ ਪਚਾਨਵੇਂ ਪਰਸੈਂਟ ਲੋਕਾਂ ਦਾ ਜਿਹੜੇ ਪੈਸੇ ਲੈ ਕੇ ਬੈਠੇ ਹੋਏ ਨੇ, ਲੇਕਿਨ ਉਹ ਆਪਣੇ ਅਚੇਤ ਮਨ ਦੇ ਵਿੱਚ ਇਹ ਗੱਲ ਫਿੱਟ ਕਰੀ ਬੈਠੇ ਨੇ ਕਿ ਨਹੀਂ, ਅਸੀਂ ਜਦੋਂ ਰੇਟ ਘਟਣਗੇ ਉਦੋਂ ਹੀ ਲਵਾਂਗੇ, ਜਦੋਂ ਕਿ ਉਹਨਾਂ ਲੋਕਾਂ ਕੋਲੇ ਉਸ ਸਮੇਂ ਦੇ ਪੈਸੇ ਆਏ ਹੋਏ ਨੇ ਜਦੋਂ ਰੇਟ ਵੀਹ ਤੋਂ ਬਾਈ ਲੱਖ ਰੁਪਏ ਦਾ ਸੀ। ਉਹਨਾਂ ਨੇ ਆਪਣਾ ਮੌਕਾ ਗਵਾ ਲਿਆ। ਉਹ ਅਚੇਤ ਮਨ ਜਿਹੜਾ ਉਹਨਾਂ ਦਾ, ਜਿਵੇਂ ਮੈਂ ਤੁਹਾਨੂੰ ਕਿਹਾ, ਉਹ ਨੈਗੇਟਿਵ ਸੋਚ ਲੈ ਕੇ ਬੈਠੇ ਹੋਏ ਨੇ। ਉਹ ਬਾਈ ਲੱਖ ਵੇਲੇ ਵੀ ਸੋਚਦੇ ਸੀਗੇ, ਨਹੀਂ, ਪੰਦਰਾਂ ਲੱਖ ਦਾ ਰੇਟ ਹੋਵੇਗਾ, ਆਪਾਂ ਫੇਰ ਲਵਾਂਗੇ। ਬਾਈ ਤੋਂ ਚੌਵੀ ਹੋਇਆ, ਚੌਵੀ ਤੋਂ ਅਠਾਈ ਹੋਇਆ, ਤੀਹ ਹੋਇਆ, ਚਾਲੀ, ਪੰਤਾਲੀ, ਪੰਜਾਹ, ਸੱਠ ਰੇਟ ਹੋ ਗਿਆ, ਲੇਕਿਨ ਨਹੀਂ ਕੁਝ ਲੈ ਕਰ ਸਕੇ। ਮੈਂ ਅੱਜ ਵੀ ਬੇਨਤੀ ਕਰਦਾ, ਜਿਹੜੇ ਵੀ ਮੇਰੇ ਵੀਰ ਜਿਨ੍ਹਾਂ ਕੋਲੇ ਮੌਕੇ ਹੈਗੇ ਨੇ, ਉਹਨਾਂ ਨੂੰ ਗਵਾਓ ਨਾ। ਆਪਣੇ ਜਿਹੜਾ ਤੁਹਾਡਾ ਅਨਕੌਂਸ਼ੀਅਸ ਮਾਈਂਡ ਆ, ਉਹਨੂੰ ਕਮਾਂਡ ਦਿਓ ਕਿ ਅਸੀਂ ਕਾਮਯਾਬ ਹੋਣਾ ਹੈ ਔਰ ਇਸੇ ਪੈਸੇ ਦੇ ਨਾਲ ਕਾਮਯਾਬ ਹੋਣਾ। ਦੋਸਤੋ, ਮੈਂ ਤੁਹਾਨੂੰ ਹੁਣ ਦੁਬਾਰਾ ਰਿਪੀਟ ਕਰਕੇ ਫਿਰ ਆਪਣੀ ਗੱਲ ਤੇ ਆਉਣਾਗਾ। ਜਦੋਂ ਮੇਰੇ ਕੋਲੇ ਫਿਰ ਕੁਝ ਵੀ ਨਹੀਂ ਸੀ, ਰੁਪਈਆ ਵੀ ਮੇਰੇ ਕੋਲ ਨਹੀਂ ਸੀਗਾ, ਤਾਂ ਮੈਂ ਇਸ ਮੌਕੇ ਦੀ ਤਾੜ ਵਿੱਚ ਸੀ ਕਿ ਮੈਨੂੰ ਸਮਾਂ ਮਿਲੇ। ਤਾਂ ਪ੍ਰਾਪਰਟੀ ਦਾ ਦੋ ਹਜ਼ਾਰ ਦੋ ਦੇ ਵਿੱਚ ਦੁਬਾਰਾ ਕੰਮ ਸਟਾਰਟ ਹੋਇਆ। ਮੈਂ ਕੰਮ ਸ਼ੁਰੂ ਕੀਤਾ ਔਰ ਕੰਮ ਸਟਾਰਟ ਬਿਨਾਂ ਪੈਸੇ ਤੋਂ ਕੀਤਾ, ਇੱਕ ਰੁਪਈਆ ਵੀ ਕੋਲੇ ਨਹੀਂ ਸੀਗਾ, ਔਰ ਕੰਮ ਸਟਾਰਟ ਕਰਕੇ ਅੱਜ ਵਾਹਿਗੁਰੂ ਨੇ ਜਿਸ ਜਗ੍ਹਾ ਦੇ ਉੱਤੇ ਬਿਠਾਇਆ ਹੋਇਆ, ਉਸ ਜਗ੍ਹਾ ਦੇ ਉੱਪਰ ਬੈਠਣ ਲਈ ਹਰ ਇੱਕ ਮੇਰਾ ਵੀਰ ਇਹ ਸੁਪਨਾ ਲੈ ਕੇ ਬੈਠਾਗਾ ਕਿ ਮੇਰੀ ਵੀ ਇਹੋ ਜਿਹੀ ਵਧੀਆ ਜਗ੍ਹਾ ਦੇ ਉੱਪਰ ਕੋਠੀ ਹੋਵੇ, ਇਹੋ ਜਿਹੀ ਵਧੀਆ ਗੱਡੀ ਹੋਵੇ, ਇਹੋ ਜਿਹੀ ਮੇਰੀ ਮਤਲਬ ਜਿਹੜੀ ਰੈਂਟਲ ਪ੍ਰਾਪਰਟੀ ਹੋਵੇ। ਉੱਥੇ ਪ੍ਰਮਾਤਮਾ ਨੇ ਤਾਂ ਬਿਠਾਇਆ ਜਦੋਂ ਕਿ ਮੈਂ ਅਨਕੌਂਸ਼ੀਅਸ ਮਾਈਂਡ ਦੇ ਵਿੱਚ ਇਹ ਠਾਣੀ ਹੋਈ ਸੀ, ਦਲੀਲ ਬਣਾਈ ਹੋਈ ਸੀ ਕਿ ਮੈਂ ਕਾਮਯਾਬ ਹੋਵਾਂਗਾ, ਕੋਈ ਰੋਕ ਨਹੀਂ ਸਕਦਾ। ਔਰ ਫਿਰ ਪ੍ਰਮਾਤਮਾ ਨੇ ਮੈਨੂੰ ਉਸ ਜਗ੍ਹਾ ਦੇ ਉੱਪਰ ਲੈ ਕੇ ਆਂਦਾ। ਔਰ ਹੁਣ ਮੈਂ ਤੁਹਾਨੂੰ ਅਗਲੀ ਗੱਲ ਦੱਸਦਾ ਦੋਸਤੋ, ਹੁਣ ਅੱਜ ਮੈਂ ਤੁਹਾਡੇ ਨਾਲ ਵਾਅਦਾ ਕਰ ਦਾਂਗਾ ਕਿ ਬਹੁਤ ਜਲਦੀ ਇਸ ਮੁਕਾਮ ਤੋਂ ਵੀ ਅੱਗੇ ਪਹੁੰਚਾਂਗੇ। ਅੱਜ ਜੋ ਗੱਡੀਆਂ, ਅੱਜ ਜੋ ਪ੍ਰਮਾਤਮਾ ਨੇ ਰੁਤਬੇ ਦਿੱਤੇ ਨੇ, ਉਸੇ ਕਿਰਪਾ ਨਾਲ, ਉਹਦੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਅੱਜ ਵੀ ਆਪਣੇ ਅਨਕੌਂਸ਼ੀਅਸ ਮਾਈਂਡ ਨੂੰ ਇਹ ਕਮਾਂਡ ਦਿੱਤੀ ਹੋਈ ਆ ਕਿ ਨਹੀਂ, ਰੁਕਣਾ ਨਹੀਂ, ਅੱਗੇ ਵੀ ਕੁਝ ਕਰਕੇ ਦਿਖਾਉਣਾ ਹੈ ਔਰ ਲੋਕਾਂ ਲਈ ਕੁਝ ਉਦਾਹਰਨ ਪੇਸ਼ ਕਰਨੀ ਹੈ।
ਦੋਸਤੋ, ਕੱਲਾ ਜੇ ਅਸੀਂ ਇਹ ਸੋਚੀਏ ਕਿ ਮੇਰੇ ਮਤਲਬ ਜਿੰਨੀ ਆਮਦਨ ਹੈ ਉਹਦੇ ਨਾਲ ਆਪਣਾ ਕੰਮ ਚੱਲ ਰਿਹਾ, ਆਪਾਂ ਨੇ ਕੀ ਲੈਣਾ, ਨਹੀਂ। ਅਗਰ ਅਸੀਂ ਕੰਮ ਕਰਦੇ ਹਾਂ ਤਾਂ ਉਹਦੇ ਨਾਲ ਦਸ ਵਿਅਕਤੀਆਂ ਨੂੰ ਹੋਰ ਰੋਟੀ ਦਾ ਸਾਧਨ ਬਣਦਾ। ਕੋਈ ਤੁਹਾਡੇ ਨਾਲ ਮੁਲਾਜ਼ਮ ਕੰਮ ਕਰਦਾ ਹੈ, ਕੋਈ ਤੁਹਾਡੇ ਨਾਲ ਡਰਾਈਵਰੀ ਕਰਦਾ ਹੈ, ਕੋਈ ਤੁਹਾਡੇ ਨਾਲ ਪ੍ਰਾਪਰਟੀ ਡੀਲਰ ਕੰਮ ਕਰਦਾ ਹੈ। ਜਦੋਂ ਅਸੀਂ ਕੰਮ ਕਰਦੇ ਹਾਂ, ਤੁਹਾਡੇ ਨਾਲ ਜਿਹੜੇ ਪ੍ਰਾਪਰਟੀ ਡੀਲਰ ਸੌਦਾ ਕਰਦੇ ਨੇ ਉਹਨਾਂ ਨੂੰ ਵੀ ਕਮਿਸ਼ਨ ਮਿਲਦਾ ਹੈ। ਅਗਰ ਅਸੀਂ ਘਰੇ ਬੈਠ ਜਾਈਏ, ਸਾਡੇ ਬੈਠਣ ਦੇ ਨਾਲ ਹੋਰ ਦਸ ਚੁੱਲ੍ਹੇ ਨੇ ਜਿਹੜੇ ਉਹ ਠੰਡੇ ਹੋ ਜਾਂਦੇ ਨੇ। ਸੋ ਮੇਰਾ ਕਹਿ ਇਹ ਮੇਰਾ ਦੋਸਤੋ ਇਹ ਹੰਕਾਰ ਨਹੀਂ ਹੈ, ਇਹ ਮੈਂ ਤੁਹਾਨੂੰ ਜਿਹੜੇ ਮੇਰੇ ਨੌਜਵਾਨ ਬੱਚੇ ਨੇ ਮੈਂ ਉਹਨਾਂ ਲਈ ਇਹ ਜਿਹੀਆਂ ਵੀਡੀਓ ਬਣਾਉਣਾ ਕਿ ਬੈਠੋ ਨਾ, ਆਪਣੇ ਅਚੇਤ ਮਨ ਨੂੰ ਇਹੋ ਜਿਹੀ ਕਮਾਂਡ ਦਿਓ ਕਿ ਅਸੀਂ ਕਰੋੜਾਪਤੀ ਬਣਨਾ, ਅਸੀਂ ਫਲਾਂ, ਮਤਲਬ ਜਿਹੜੇ ਬੰਦਿਆਂ ਦੇ ਇੱਕ ਟਾਰਗੇਟ ਹੁੰਦਾ ਕਿ ਫਲਾਨੇ ਬੰਦੇ ਵਰਗਾ।